ਚਮਕੌਰ ਦੀ ਗੜ੍ਹੀ, ਸਿੱਖ ਇਤਿਹਾਸ ਦਾ ਉਹ ਸਥਾਨ ਜਿੱਥੇ ਥੋੜ੍ਹੇ ਨਹੀਂ, ਲੱਖਾਂ ਦੀ ਫੌਜ ਦੇ ਸਾਹਮਣੇ ਸਿਰਫ਼ ਕੁਝ ਦਰਜਨ ਸੂਰਮੇ ਖੜ੍ਹੇ ਹੋਏ। ਅਸੀਂ ਅਕਸਰ ਹੀ ਕਹਿ ਦਿੰਦੇ ਹਾਂ, ਇੱਕ ਸਿੰਘ ਸਵਾ ਲੱਖ ਨਾਲ ਲੜਿਆ। ਪਰ ਇਹ ਸਵਾਲ ਇਹ ਹੈ ਕਿ ਸਾਨੂੰ ਉਹਨਾਂ ਸਾਰੇ ਸਿੰਘਾਂ ਦੇ ਨਾਮ ਪਤਾ ਨੇ? ਸੱਚ ਇਹ ਹੈ ਕਿ ਨਹੀਂ। ਚਾਲੀ ਸਿੰਘਾਂ ਦੀ ਗਿਣਤੀ ਕਿੱਥੋਂ ਆਈ? ਸਭ ਤੋਂ ਪਹਿਲਾਂ ਚਾਲੀ ਸਿੰਘਾਂ ਦਾ ਜ਼ਿਕਰ ਸਾਨੂੰ ਮਿਲਦਾ ਹੈ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਲਿਖੇ ਜ਼ਫਰਨਾਮੇ ਵਿੱਚ। ਇਤਿਹਾਸਕਾਰ ਦੱਸਦੇ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਨੂੰ ਗੜ੍ਹੀ ਤੋਂ ਬਾਹਰ ਲੈ ਗਏ। ਇਸ ਲਈ ਗੜ੍ਹੀ ਵਿੱਚ ਮੌਜੂਦ ਸਿੰਘਾਂ ਦੀ ਗਿਣਤੀ ਚਾਲੀ ਤੋਂ ਵੱਧ ਸੀ, ਪਰ ਸ਼ਹੀਦ ਚਾਲੀ ਹੋਏ। ਸਭ ਤੋਂ ਪਹਿਲਾਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ। ਨੌਜਵਾਨ ਉਮਰ, ਪਰ ਜਿਗਰਾ ਲੋਹੇ ਵਰਗਾ। ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਚਮਕੌਰ ਵਿੱਚ ਸ਼ਹੀਦ ਹੋਏ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਹਿੰਮਤ ਸਿੰਘ ਜੀ। ਇਹ ਉਹ ਸਿੰਘ ਸਨ ਜੋ ਸੋਲਾਂ ਸੌ ਨੜਿਨਵੇਂ ਤੋਂ ਗੁਰੂ ਨਾਲ ਖੜ੍ਹੇ ਰਹੇ ਹਰ ਜੰਗ ਵਿੱਚ। ਚਮਕੌਰ ਦੀ ਗੜ੍ਹੀ ਵਿੱਚ ਪੰਜੇ ਮੁਕਤੇ ਵੀ ਸ਼ਹੀਦ ਹੋਏ, ਭਾਈ ਦੇਵਾ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਟਹਿਲ ਸਿੰਘ ਜੀ, ਭਾਈ ਈਸਰ ਸਿੰਘ ਜੀ, ਭਾਈ ਫਤਿਹ ਸਿੰਘ ਜੀ। ਇਹ ਉਹ ਸਿੰਘ ਸਨ ਜਿਨ੍ਹਾਂ ਨੇ ਅੰਮ੍ਰਿਤ ਛਕਣ ਤੋਂ ਬਾਅਦ ਘਰ ਵਾਪਸ ਜਾਣਾ ਵੀ ਕਬੂਲ ਨਹੀਂ ਕੀਤਾ। ਚਮਕੌਰ ਦੀ ਲੜਾਈ ਦੇ ਸਭ ਤੋਂ ਪਹਿਲੇ ਸ਼ਹੀਦ ਭਾਈ ਮਦਨ ਸਿੰਘ ਜੀ, ਭਾਈ ਕਾਂਠਾ ਸਿੰਘ ਜੀ। ਇਹ ਗੜ੍ਹੀ ਦੇ ਦਰਵਾਜ਼ੇ ਦੀ ਰਾਖੀ ਕਰ ਰਹੇ ਸਨ, ਹੱਥਾਂ ਵਿੱਚ ਤੀਰ ਕਮਾਨ ਅਤੇ ਬੰਦੂਕਾਂ। ਦੋਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਮੇਂ ਦੇ ਸਿੱਖ। ਭਾਈ ਮਨੀ ਸਿੰਘ ਜੀ ਦਾ ਖਾਨਦਾਨ, ਭਾਈ ਅਣਿਕ ਸਿੰਘ ਜੀ, ਭਾਈ ਅਜਬ ਸਿੰਘ ਜੀ, ਭਾਈ ਅਜੈਬ ਸਿੰਘ ਜੀ, ਤਿੰਨੇ ਭਰਾ ਅਤੇ ਇਹ ਸਨ ਭਾਈ ਮਨੀ ਸਿੰਘ ਜੀ ਦੇ ਪੁੱਤਰ। ਗੁਰੂ ਸਾਹਿਬ ਨੇ ਹੁਕਮਨਾਮੇ ਵਿੱਚ ਲਿਖਿਆ, ਮੇ ਇਹ ਮੇਰੇ ਫਰਜ਼ੰਦ ਏ ਖਾਸ ਹਨ। ਸੋਚੋ, ਗੁਰੂ ਦਾ ਆਪਣੇ ਸਿੱਖਾਂ ਨਾਲ ਕਿੰਨਾ ਪਿਆਰ ਸੀ। ਬੀਬੀ ਭੀਖਾ ਜੀ ਸਿੱਖ ਇਤਿਹਾਸ ਦੀ ਪਹਿਲੀ ਸ਼ਹੀਦ। ਭਾਈ ਆਲਮ ਸਿੰਘ ਜੀ ਨਚਨਾ ਅਤੇ ਉਹਨਾਂ ਦੀ ਪਤਨੀ ਬੀਬੀ ਭੀਖਾ ਜੀ, ਜਿਨ੍ਹਾਂ ਨੇ ਕਿਹਾ, ਮੈਂ ਗੁਰੂ ਦਾ ਹੀ ਪਰਿਵਾਰ ਹਾਂ, ਮੈਂ ਕਿਵੇਂ ਛੱਡ ਕੇ ਜਾਵਾਂ। ਉਹ ਜੰਗ ਵਿੱਚ ਲੜਦਿਆਂ ਹੋਏ ਸ਼ਹੀਦ ਹੋਏ ਅਤੇ ਉਹਨਾਂ ਦੀ ਪਤਨੀ ਚਮਕੌਰ ਦੀ ਗੜ੍ਹੀ ਵਿੱਚ ਹੋਏ। ਚਮਕੌਰ ਸਿਰਫ ਤਲਵਾਰਾਂ ਦੀ ਜੰਗ ਨਹੀਂ ਸੀ। ਇੱਥੇ ਸ਼ਹੀਦ ਹੋਏ ਭਾਈ ਹਰਦਾਸ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਲਿਖਾਰੀ, ਭਾਈ ਚੰਦਨ ਸਿੰਘ ਜੀ, ਦਰਬਾਰੀ ਕਵੀ, ਭਾਈ ਕੀਰਤ ਸਿੰਘ ਜੀ, ਲੇਖਕ। ਕਮਲ ਵੀ ਕੁਰਬਾਨ ਹੋਈ ਤੇ ਤਲਵਾਰ ਵੀ।
ਕਿਸੇ ਨੇ ਚਾਲੀ ਲਿਖੇ, ਕਿਸੇ ਨੇ ਬਤਾਲੀ ਲਿਖੇ, ਕਿਸੇ ਨੇ ਪੰਤਾਲੀ ਸਿੰਘ ਲਿਖੇ, ਪਰ ਇੱਕ ਗੱਲ ਅਟੱਲ ਹੈ, ਚਮਕੌਰ ਦੀ ਗੜ੍ਹੀ ਵਿੱਚ ਹਰ ਸਿੰਘ ਆਪਣਾ ਨਾਮ ਨਹੀਂ, ਖਾਲਸੇ ਦੀ ਸ਼ਾਨ ਛੱਡ ਕੇ ਗਿਆ। ਇਹ ਵੀਡੀਓ ਸਿਰਫ ਇਤਿਹਾਸ ਨਹੀਂ, ਇੱਕ ਅਰਦਾਸ ਹੈ, ਅਣਗੌਲੇ ਰਹਿ ਗਏ ਉਹ ਮਹਾਨ ਸਿੱਖਾਂ ਦੇ ਨਾਮ ਸੰਗਤ ਤੱਕ ਪਹੁੰਚਾਉਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।